ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਕੁ ਰਚਨਾਵਾਂ ਸੱਚੇ ਪਾਤਸ਼ਾਹ ਜੀ ਦੇ 52 ਕਵੀਆਂ ਦੀਆਂ ਪੜ੍ਹ ਰਿਹਾ ਸੀ, ਬੜੀਆਂ ਕਮਾਲ ਲੱਗੀਆਂ। ਬਹੁਤ ਘੱਟ, ਭਾਈ ਨੰਦ ਲਾਲ ਜੀ ਤੋਂ, ਕਵੀ ਸੈਨਾਪਤੀ ਜੀ ਤੋਂ ਬਿਨਾਂ ਹੋਰ ਬਹੁਤ ਘੱਟ ਕਵੀ ਨੇ ਜਿਨ੍ਹਾਂ ਦੀਆਂ ਰਚਨਾਵਾਂ ਦਸਵੇਂ ਪਾਤਸ਼ਾਹ ਜੀ ਸੰਬੰਧਿਤ ਸਾਹਮਣੇ ਆਈਆਂ ਨੇ। ਛਪੀਆਂ ਤਾਂ ਮਿਲਦੀਆਂ ਨੇ ਖੈਰ, ਮਹਾਰਾਜ ਦੇ 52 ਰਤਨ, 52 ਕਵੀ, ਉਹਨਾਂ ਬਾਰੇ ਬਹੁਤ ਕਿਤਾਬਾਂ ਮਿਲ ਜਾਂਦੀਆਂ ਨੇ ਛਪੀਆਂ, ਪਰ ਉਹ ਪਤਾ ਨਹੀਂ ਕੀ ਕਾਰਨ ਹੈ ਵੀ ਉਸ ਤਰੀਕੇ ਉਹ ਸਾਹਮਣੇ ਨਹੀਂ ਆ ਸਕੀਆਂ। ਮਹਾਰਾਜ ਦਾ ਪ੍ਰਕਾਸ਼ ਪੁਰਬ ਲੰਘਿਆ ਹੁਣੇ ਕੁਝ ਸਮਾਂ ਪਹਿਲਾਂ, ਤੇ ਉਹਨਾਂ ਦਿਨਾਂ 'ਚ ਉੱਥੇ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਬਾਰੇ, ਵੱਡੇ ਸਾਹਿਬਜ਼ਾਦਿਆਂ ਬਾਰੇ ਗੱਲਬਾਤ ਕਰਦਿਆਂ ਤੇ ਕੁਛ ਕੁ ਝਾਕੀਆਂ ਵਿੱਚੋਂ ਲੱਭੀਆਂ 52 ਕਵੀਆਂ ਦੀਆਂ ਰਚਨਾਵਾਂ ਚੋਂ। ਉਹਨਾਂ ਚੋਂ ਮੇਰਾ ਚਿੱਤ ਕਰਦਾ ਸੀ ਵੀ ਆਪਾਂ ਕੁਛ ਕੁ ਦੀ ਸਾਂਝ ਪਾਈਏ। ਗੱਲ ਚੱਲਦੀ ਸੀ ਵੀ ਭਾਈ ਨੰਦ ਲਾਲ ਜੀ ਦੀ ਰਚਨਾ ਜਿਹੜੀ, ਦੀਨੋ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾ। ਆ ਪਰੀ ਰੁਖਸਾਰ ਮਾ, ਰੁਖਸਾਰ ਮੂੰਹ, ਮੇਰੇ ਯਾਰ ਦੇ ਕੇਸਾਂ ਦੀ ਕੀਮਤ ਦੀਨ ਤੇ ਦੁਨੀਆ ਜਿਹੀ ਜਿੰਨੀ ਹੈ, ਦੀਨ ਤੇ ਦੁਨੀਆ, ਦੋ ਜਹਾਨਾਂ ਜਿੰਨੀ ਕੀਮਤ ਮੇਰੇ ਯਾਰ ਦੇ ਕੇਸਾਂ ਦੀ ਹੈ। ਪਰੀ ਚਿਹਰੇ ਵਰਗਾ ਜਿਹਦਾ ਮੂੰਹ ਹੈ, ਪਰੀਆਂ ਵਰਗਾ, ਪਰੀ ਰੁਖਸਾਰ ਮਾ, ਪਰੀਆਂ ਵਰਗਾ ਜਿਹਦਾ ਮੂੰਹ ਹੈ, ਚਿਹਰਾ ਜਿਹਦਾ ਪਰੀਆਂ ਵਰਗਾ ਹੈ, ਉਹਦੇ ਕੇਸਾਂ ਦੀ ਕੀਮਤ ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾ, ਇੱਕ ਕੇਸ ਦੀ ਕੀਮਤ ਦੋ ਜਹਾਨਾਂ ਜਿੰਨੀ ਹੈ। ਭਾਈ ਨੰਦ ਲਾਲ ਜੀ ਨੂੰ ਪੜ੍ਹਦਿਆਂ ਤੇ ਚਿੱਤ ਕੀਤਾ ਵੀ ਹੋਰ ਜਿਹੜੇ ਦਸਵੇਂ ਪਾਤਸ਼ਾਹ ਜੀ ਦੇ ਨੇੜੇ ਦੇ ਰਤਨ ਸੀ ਕਹਿ ਲਓ ਹਨਾ, ਜਾਂ ਮਹਾਰਾਜ ਦੇ ਬਹੁਤ ਪ੍ਰੇਮ ਵਾਲੇ ਕਵੀ ਸੀ, ਉਹਨਾਂ ਦੀਆਂ ਕੋਈ ਰਚਨਾਵਾਂ ਲੱਭੀਆਂ ਜਾਣ। ਕਈ ਲੱਭੀਆਂ, ਇੱਕ ਦੀ ਸਾਂਝ ਪਾਉਣੀ ਹੈ, ਪਰ ਵਿੱਚੋਂ ਕੁਛ ਕੁ ਮੈਂ ਤੁਹਾਨੂੰ ਚਾਹੁੰਦਾ ਵੀ ਆਪਾਂ ਨੂੰ ਪਤਾ ਲੱਗਣ, ਪੜ੍ਹ ਕੇ ਸੁਣਾਉਣਾ ਮੈਂ, ਪਰ ਇੱਕ ਦੀ ਸਾਖੀ ਦੀ ਸਾਂਝ ਪਾਉਣੀ ਹੈ। ਇਹ ਹੈਗੇ ਨਨੂਆ ਵੈਰਾਗੀ, ਇਹ ਵੀ ਦਰਬਾਰੀ ਕਵੀ ਸੀ, ਨਨੂਆ ਵੈਰਾਗੀ। ਹਾਂ ਵੇ ਲੋਕਾ ਦੇਂਦੀ ਆਂ ਹੋਕਾ, ਗੋਬਿੰਦ ਅਸਾਂ ਲੋੜੀਂਦਾ ਵੋ। ਰਹਾਉ। ਗੁਰ ਸ਼ਬਦ ਦ੍ਰਿੜਾਇਆ, ਪਰਮ ਪਦ ਪਾਇਆ, ਸੁਰਤ ਸ਼ਬਦ ਮਨ ਜੋੜੀਂਦਾ ਵੋ। ਸੋਹਣ ਦਾ ਹੱਥ ਪਕੜ ਕੁਹਾੜਾ, ਹਉਮੈ ਬੰਧਨ ਤੋੜੀਂਦਾ ਵੋ। ਇਹ ਮਨ ਮੱਤਾ, ਹਰ ਰੰਗ ਰਤਾ, ਮੋਹਰਾ ਨਹੀਂ ਮੋੜੀਂਦਾ ਵੋ। ਨਿਤ ਨਿਤ ਖਸਮ ਸੰਭਾਲੋ ਨਨੂਆ, ਕਿਆ ਭਰਵਾਸਾ ਖੜੀਂਦਾ ਵੋ। ਇਹ ਨਨੂਆ ਜੀ ਦੀ ਰਚਨਾ ਹੈ। ਇੱਕ ਕਵੀ ਸੀਗੇ ਭਾਈ ਆਢਾ, ਉਹ ਲੱਖੀ ਜੰਗਲ ਦੇ ਵਿੱਚ ਮਹਾਰਾਜ ਦੇ ਨਾਲ ਸੀ। ਗੋਬਿੰਦ ਸਿੰਘ ਗੁਰਾਂ ਗੁਰ ਸੂਰੇ ਮਿਹਰ ਆਪਣੀ ਕੀਤੀ, ਜਿਤ ਵੱਲ ਨਜ਼ਰ ਉਤੇ ਵੱਲ ਮਿਹਰ, ਮਿਹਰ ਅਸਾਂ ਲੈ ਲੀਤੀ। ਕਾਹਦੇ ਇਸ਼ਕ ਤੇ ਸਿਦਕ ਅਸਾਡੇ, ਕਾਹਦੇ ਇਸ਼ਕ ਤੇ ਸਿਦਕ ਅਸਾਡੇ, ਸਾਡੀ ਭੁੱਲ ਪ੍ਰੀਤੀ, ਨਾਮਦਾਨ ਇਸਨਾਨ ਦਾਤ ਦੇ ਕਮੀ ਕੋਈ ਨਾ ਕੀਤੀ।
ਫਿਰ ਦੂਜੀ ਰਚਨਾ ਇਹਨਾਂ ਦੀ, ਗੁਰੂ ਗੋਬਿੰਦ ਜਿਨ੍ਹਾਂ ਦੇ ਸਿਰ ਤੇ, ਤਿੰਨਾਂ ਕਮੀ ਨਾ ਕਾਈ, ਕਰਨ ਅਰਦਾਸ ਸੰਗਤ ਕੈ ਆਗੇ, ਸਤਿਗੁਰ ਹੋਏ ਸਹਾਈ। ਆਢਾ ਮੈਂ ਕੁਰਬਾਨ ਤਿਨ੍ਹਾਂ ਨੂੰ, ਜਿਨ੍ਹਾਂ ਮਨ ਪ੍ਰਤੀਤ ਵਸਾਈ। ਵਿਸ਼ਵਾਸ, ਭਰੋਸਾ ਮਹਾਰਾਜ ਦਾ ਜਿਨ੍ਹਾਂ ਨੇ ਵਸਾ ਲਿਆ। ਅੰਮ੍ਰਿਤ ਰਾਏ ਕਵੀ ਹੋਏ ਆ ਮਹਾਰਾਜ ਦੇ। ਲਾਖ ਭਾਂਤ ਮਣੀ ਨਿਰਧਨੀ ਕੋ ਨਿਹਾਲ ਕਰੈ, ਚਿੰਤਾਮਣੀ ਕੇ ਸਮਾਨ ਔਰ ਕੋ ਬਖਾਨੀਐ। ਲਾਖ ਭਾਂਤ ਮਣੀ ਨਿਰਧਨੀ ਕੋ ਨਿਹਾਲ ਕਰੈ, ਚਿੰਤਾਮਣੀ ਕੇ ਸਮਾਨ ਔਰ ਕੋ ਬਖਾਨੀਐ। ਸੁਰਭੀ ਅਨੰਤ ਦੂਧ ਅੰਮ੍ਰਿਤ ਅਘਾਏ ਦੇਤ, ਕਾਮਧੇਨ ਜੈਸੀ ਕੈਸੀ ਉਪਮਾ ਪਰਮਾਨੀਐ। ਨੰਦਨ ਔਚੰਦਨ ਕਦੰਬ ਬਟ ਖੰਡਵ ਲਉ, ਪਾਰਜਾਤ ਜੈਸਾ ਤਰੂ ਧਰਾ ਮੈਂ ਨਾ ਜਾਣੀਐ। ਬੀਤੇ ਔਰ ਹੋਵਾਂਗੇ ਅਵਤਾਰ ਯੋ ਅਨੇਕ ਜਸ। ਬੀਤੇ ਔਰ ਹੋਵਾਂਗੇ ਅਵਤਾਰ ਯੋ ਅਨੇਕ ਜਸ, ਸ੍ਰੀ ਗੁਰੂ ਗੋਬਿੰਦ ਸਿੰਘ ਜਸ ਸੋ ਨਾ ਆਨੀਐ। ਬਹੁਤ ਬੀਤੇ ਹੋਣਗੇ ਅਵਤਾਰ, ਪਰ ਸੱਚੇ ਪਾਤਸ਼ਾਹ ਜਿਹਾ ਜਸ ਕਿਸੇ ਦਾ ਨਹੀਂ। ਉਹ ਮੈਨੂੰ ਯਾਦ ਆਉਂਦੀ ਮਹਿਬੂਬ ਸਾਹਿਬ ਦੀ ਇੱਕ ਕਵਿਤਾ ਵੀ ਹੈ ਨਾ, ਕੱਚੇ ਵਿਹੜਿਆਂ ਵਿੱਚ ਤਰਿੰਜਣਾਂ ਦਾ, ਯਾਰੋ ਰਾਗ ਅਨੋਖੜਾ ਮਾਣਿਆ ਮੈਂ, ਕੌਮਾਂ ਬਹੁਤ ਜਹਾਨ ਦੇ ਵਿੱਚ ਆਈਆਂ, ਪੰਥ ਜੇਡ ਨਾ ਕਿਸੇ ਨੂੰ ਜਾਣਿਆ ਮੈਂ। ਉਹ ਜਿਹਦਾ ਫਿਰ ਪੰਥ ਸੀ, ਉਹਦਾ ਵੀ ਜਸ ਦੁਨੀਆ ਭਰ ਦੇ ਅਵਤਾਰਾਂ ਤੋਂ ਕਵੀ ਅੰਮ੍ਰਿਤ ਰਾਏ ਕਹਿੰਦੇ ਆ ਬਹੁਤ ਜ਼ਿਆਦਾ ਵੱਡਾ ਹੈ। ਇੱਕ ਕਵੀ ਹੈ ਮੰਗਲ ਰਾਏ, ਬਹੁਤ ਕਮਾਲ ਲੱਗਦੀ ਮੈਨੂੰ ਉਹਨਾਂ ਦੀ ਰਚਨਾ। ਆਨੰਦ ਦਾ ਵਾਜਾ ਨਿੱਤ ਵੱਜਦਾ ਅਨੰਦਪੁਰ, ਸੁਣ ਸੁਣ ਸੁੱਧ ਭੁੱਲਦੀ ਏ ਨਰ ਨਾਹ ਦੀ। ਭੈ ਭਇਆ ਭਭੀਖਨ ਨੂੰ ਲੰਕਾ ਗੜ੍ਹ ਵਸਣੇ ਦਾ, ਫੇਰ ਅਸਵਾਰੀ ਆਵਦੀ ਏ ਮਹਾਬਾਹੂ ਦੀ। ਬਲ ਛੱਡ ਬਲ ਜਾਏ ਛਪਿਆ ਪਤਾਲ ਵਿੱਚ, ਫਤਿਹ ਦੀ ਨਿਸ਼ਾਨੀ ਜੈਂਦੇ ਦਵਾਰ ਦਰਗਾਹ ਦੀ। ਸੁਵਣੇ ਨੂੰ ਦੇਂਦੀ ਸੁੱਖ, ਦੁੱਜਨਾਂ ਨੂੰ ਰਾਤ ਦਿਨ, ਨੌਬਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੀ। ਭਾਵੇਂ ਜਾਏ ਤੀਰਥ ਭ੍ਰਮਤ ਸੇਤ ਬੰਧ ਹੂੰ ਲੋ, ਭਾਵੇਂ ਜਾਏ ਕੰਦਰਾ ਮੈਂ ਕੰਦ ਮੂਲ ਖਾਈਏ, ਭਾਵੇਂ ਦੇਹ ਦਵਾਰਕਾ ਦਗਧ ਕਰੇ ਛਾਪੇ ਲਾਏ, ਭਾਵੇਂ ਦੇਹ ਦਵਾਰਕਾ ਦਗਧ ਕਰੇ ਛਾਪੇ ਲਾਏ, ਭਾਵੇਂ ਕਾਸੀ ਮੈਂ ਜਾਏ ਜੁਗ ਲੋ ਵਸਾਈਏ, ਭਾਵੇਂ ਪੂਜੋ ਦੇਹੁਰੇ ਦਿਵਾਲੇ ਸਭ ਜਗ ਹੂੰ ਕੇ, ਭਾਵੇਂ ਖਟ ਦਰਸ਼ਨ ਕੇ ਭੇਖ ਮੈਂ ਫਿਰਾਈਏ। ਜੋ ਤੂ ਚਾਹੇ ਮਨਸਾ ਕੋ ਮੰਗਲ ਤੁਰਤ ਫਲ, ਤੁਰਤ ਫਲ, ਉਸੇ ਸਮੇਂ। ਜੋ ਤੂ ਚਾਹੇ ਮਨਸਾ ਕੋ ਮੰਗਲ ਤੁਰਤ ਫਲ, ਗੁਰੂ ਗੋਬਿੰਦ ਗੁਰੂ ਕੀ ਏਕ ਮੌਜ ਹੂੰ ਮੈਂ ਪਾਈਏ। ਜੋ ਤੂ ਚਾਹੇ ਮਨਸਾ ਕੋ ਮੰਗਲ ਤੁਰਤ ਫਲ, ਗੋਬਿੰਦ ਗੁਰੂ ਕੀ ਏਕ ਮੌਜ ਹੂੰ ਮੈਂ ਪਾਈਏ। ਇਹ ਮੰਗਲ ਰਾਏ ਦਰਬਾਰੀ ਕਵੀ ਸੀ। ਇੱਕ ਹੈਗੇ ਆ, ਇਹ ਮੰਗਲ ਰਾਏ ਦੀ ਹੈ ਕਵਿਤਾ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਨ ਹੈ। ਨਹੀਂ, ਇਹ ਕਵੀ ਜੀ ਦੀ ਰਚਨਾ ਹੈ, ਅੱਲਾ ਯਾਰ ਖਾਂ ਜੋਗੀ ਦੀ। ਇਹ ਜਿਹੜੀ ਉਹ ਪਿਛਲੀ ਰਚਨਾ ਸੀ ਨਾ, ਬੀਤੇ ਔਰ ਹਵਾਂਗੇ ਅਵਤਾਰ ਯੋ ਅਨੇਕ ਜਸ, ਸ੍ਰੀ ਗੁਰੂ ਗੋਬਿੰਦ ਸਿੰਘ ਜਸ ਸੋ ਨਾ ਆਨੀਐ, ਮਹਾਰਾਜ ਜਿਹਾ ਕੋਈ ਨਹੀਂ, ਉਹਦੇ ਨਾਲ ਜੁੜਦੀ ਹੈ ਕਵੀ ਅੱਲਾ ਯਾਰ ਖਾਂ ਜੋਗੀ ਦੀ। इंसाफ करे जी में ज़माना तो यकीन है, कह दे गुरु गोबिंद सिंह का सानी नहीं है। ये प्यारे मुरीदों से ये शफ़क़त भी कहीं है। ਸ਼ਫ਼ਕਤ ਹੁੰਦੀ ਹੈ ਕਿਰਪਾ। भक्ति में गुरु अर्श है, संसार ज़मीं है। उल्फत के ये जज़्बे नहीं देखे कहीं हमने, है देखना एक बात सुने भी नहीं हमने।
ਐਸੀਆਂ ਖੇਡਾਂ, ਐਸਾ ਪ੍ਰੇਮ, ਐਸੀ ਮੁਹੱਬਤ ਕਦੇ ਕਿਸੇ ਥਾਂ ਤੇ ਕਹਿੰਦੇ ਦੇਖਣੀ ਤਾਂ ਕੀ ਹੈ, ਸੁਣੀ ਵੀ ਨਹੀਂ ਸੀ। ਇਹ ਕਵੀ ਅੱਲਾ ਯਾਰ ਖਾਂ ਜੋਗੀ ਹੈ, ਇਹ ਚਲੋ ਬਾਅਦ ਚ ਹੋਏ ਆ, ਪਰ ਕਮਾਲ ਲਿਖਿਆ ਇਹਨਾਂ ਨੇ। ਉਹ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ਼ ਗੁਰੂ ਗੋਬਿੰਦ ਕੀ ਉਹ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਬਸ ਕਹਾਂ ਤਾਬੇ ਰਕਮ ਹੈ। ਇੰਨੀ ਤਾਂ ਪਾਇਆ ਹੀ ਨਹੀਂ, ਮੇਰੀ ਤਾਕਤ ਹੀ ਨਹੀਂ। एक आंख से क्या बुलबुला कुल बहर को देखे, साहिल को या मंझधार को या लहर को देखे। ਇਹ ਕਵੀ ਅੱਲਾ ਯਾਰ ਖਾਂ ਜੀ। ਇੱਕ ਚੰਦ ਕਵੀ ਹੋਏ ਆ, ਇਹ ਵੀ ਦਰਬਾਰੀ ਕਵੀ ਹੈ, ਚੰਦ ਕਵੀ। ਉਹਨਾਂ ਦੀ ਰਚਨਾ ਹੈ, ਸੱਜਣ ਝਾਤ ਝਰੋਖੇ ਪਾਈਂ, ਮੈਂ ਬੰਦੀ ਬਿਨ ਦਾਮ ਤੁਸਾਡੀ, ਤੂੰ ਸੱਜਣ ਤੂੰ ਸਾਈਂ। ਦਰ ਤੇਰੇ ਵੱਲ ਝਾਕ ਅਸਾਡੀ, ਭੋਰੀ ਦਰਸ ਦਿਖਾਈਂ। ਤੂੰ ਦਿਲ ਮਹਿਰਮ ਸਭ ਕਿਛ ਜਾਣੈ, ਕੈਨੂੰ ਕੂਕ ਸੁਣਾਈਂ। ਤਿਨ੍ਹਾਂ ਨਾਲ ਬਰਾਬਰ ਕੇਹੀ, ਜੋ ਤੇਰੇ ਮਨ ਭਾਈ। ਥੀਵਾਂ ਰੈਣ ਤਿਨ੍ਹਾਂ ਬਲਿਹਾਰੀ, ਨਿਵ ਨਿਵ ਲਾਗਾਂ ਪਾਈਂ। ਜੈਂ ਜੈਂ ਦੇਖਾਂ ਸਭ ਠਾਂ ਤੂੰ ਹੈ, ਤੂੰ ਰਵਿਆ ਸਭ ਠਾਈਂ। ਭੋਰੀ ਨਦਰ ਨਿਹਾਲ ਪਿਆਰੇ, ਭੋਰੀ ਨਦਰ ਨਿਹਾਲ ਪਿਆਰੇ, ਸਿੱਕਦੀ ਨੂੰ ਗਲ ਲਾਈਂ। ਪਲ ਪਲ ਦੇਖਾਂ ਮੁਖ ਤੁਸਾਡਾ, ਚੰਦ ਚਕੋਰ ਨਿਆਈਂ। ਗੋਬਿੰਦ ਦਇਆ ਕਰੋ ਜਨ ਉੱਪਰ, ਵਾਰ ਵਾਰ ਬਲ ਜਾਈਂ। ਇਹ ਚੰਦ ਦਰਬਾਰੀ ਕਵੀ। ਜਿਹੜੀ ਕਵਿਤਾ ਦੀ ਸਾਂਝ ਪਾਉਣੀ ਸੀ, ਉਹਦੇ ਨਾਲ ਜਿਹੜੀ ਸਾਖੀ ਜੁੜੀ ਵੀ ਆ, ਉਹ ਮੈਨੂੰ ਬੜੀ ਕਮਾਲ ਲੱਗਦੀ ਹੈ। ਭਾਈ ਹੰਸ ਰਾਮ ਕਵੀ ਹੋਏ ਆ, ਭਾਈ ਹੰਸ ਰਾਮ ਮਹਾਰਾਜ ਦੇ ਦਰਬਾਰੀ ਕਵੀ। ਉਹਨਾਂ ਦੀ ਪਹਿਲਾਂ ਇੱਕ ਕਵਿਤਾ ਸੁਣੋ। ਉਹ ਇੱਕ ਵਾਰੀ ਆਏ ਮਹਾਰਾਜ ਕੋਲੇ ਤੇ ਕਹਿੰਦੇ ਵੀ ਇੰਨਾ ਪਹਿਰਾਵੇ ਤੋਂ ਜਾਂ ਹੋਰਾਂ ਤੋਂ ਲੱਗਦੇ ਨਹੀਂ ਸੀ ਵੀ ਇਹ ਕਵੀ ਹੋਣਗੇ, ਉਹ ਲੱਗਦਾ ਸੀ ਜਿਵੇਂ ਕੋਈ ਮੰਗਤਾ ਤੁਰਿਆ ਫਿਰਦਾ ਹੋਵੇ, ਇਸ ਤਰੀਕੇ ਦਾ ਪਹਿਰਾਵਾ ਤੇ ਸਾਰਾ। ਮਹਾਰਾਜ ਦੇ ਦਰਬਾਰ 'ਚ ਆਏ ਤੇ ਮਹਾਰਾਜ ਦੀ ਨਜ਼ਰ ਸਵੱਲੀ, ਮਹਾਰਾਜ ਦੀ ਪੈਣੀ ਸੀ, ਸੱਦਿਆ ਹੀ ਮਹਾਰਾਜ ਨੇ ਸੀ। ਤੇ ਦਰਬਾਰ 'ਚ ਆਏ ਤੇ ਕਹਿੰਦੇ, "ਆਓ ਜੀ, ਕਿਵੇਂ ਆਉਣਾ ਹੋਇਆ?" ਮਹਾਰਾਜ ਸੱਚੇ ਪਾਤਸ਼ਾਹ ਨੇ ਸੱਦਿਆ। ਕਹਿੰਦੇ, "ਮਹਾਰਾਜ, ਕੋਈ ਛੰਦ ਸੁਣਾਉਣਾ ਚਾਹੁੰਦਾ ਤੁਹਾਨੂੰ।" ਉਹਨਾਂ ਨੇ ਛੰਦ ਸੁਣਾਇਆ ਮਹਾਰਾਜ ਨੂੰ। ਸੂਰਨ ਕੀ ਪਤ ਅਤ ਜਾਨਤ ਜਹਾਨ ਜਾ ਕੋ, ਸੂਰਨ ਕੀ ਪਤ ਅਤ ਜਾਨਤ ਜਹਾਨ ਜਾ ਕੋ, ਤਾ ਕੋ ਫਲ ਦੇਤ ਸਦਾ ਅਰ ਪਰ ਜੀਤ ਹੈ। ਸੂਰਨ ਕੀ ਪਤ ਅਤ ਜਾਨਤ ਜਹਾਨ ਜਾ ਕੋ, ਤਾ ਕੋ ਫਲ ਦੇਤ ਸਦਾ ਅਰ ਪਰ ਜੀਤ ਹੈ। ਪੂਰਜੇ ਹਰੀ ਕੇ ਹੀਏ ਕਾਮਨਾ ਥਮਤ ਜਾਤੇ, ਹੰਸ ਰਾਮ ਕਹੈ ਸਦਾ ਪਾਨਿਪ ਸੋ ਪ੍ਰੀਤ ਹੈ। ਜੋਗਨ ਕੀ ਜੀਵਨ ਸੰਜੀਵਨ ਹੈ ਭੂਤਲ ਕੀ, ਜੋਗਨ ਕੀ ਜੀਵਨ ਸੰਜੀਵਨ ਹੈ ਭੂਤਲ ਕੀ, ਮੂਤਨ ਸੁਹੀਨ ਨਿਤ ਬਾਢਤ ਪੁਨੀਤ ਹੈ। ਪ੍ਰਬਲ ਪ੍ਰਤਾਪੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਤੇਰੀ ਕਰਾ ਚੋਲੀ ਕਾਮਾ ਤੁਰ ਸੀ ਕੀ ਸੀ ਰੀਤ ਹੈ। ਤੇਰੀ ਕਰਾ ਚੋਲੀ ਕਾਮਾ ਤੁਰ ਕੀ ਸੀ ਰੀਤ ਹੈ। ਹੰਸ ਰਾਮ।
ਕਵੀ ਜੀ ਨੇ ਛੰਦ ਸੁਣਾਏ, ਸੱਚੇ ਪਾਤਸ਼ਾਹ ਜੀ ਤਰੁੱਠੇ, ਹੋਰ ਛੰਦ ਸੁਣੇ ਮਹਾਰਾਜ ਨੇ, ਬਹੁਤ ਛੰਦ ਸੁਣੇ ਉਹਨਾਂ ਤੋਂ। ਮਹਾਰਾਜ ਨੇ ਭੇਟਾਂ ਦਿੱਤੀਆਂ ਉਹਨਾਂ ਨੂੰ, ਕਵੀਆਂ ਨੂੰ ਮਹਾਰਾਜ ਬਹੁਤ ਕਮਾਲ ਕਮਾਲ ਦੀਆਂ ਭੇਟਾਵਾਂ ਦਿੱਤੀਆਂ, ਸਾਰੇ ਪੰਥ ਨੂੰ ਦਿੱਤੀਆਂ ਮਹਾਰਾਜ ਨੇ। ਤੇ ਉਹਨਾਂ ਨੂੰ ਸੋਨੇ ਦੀ ਕਾਠੀ ਵਾਲਾ ਘੋੜਾ ਦਿੱਤਾ, ਪੰਜ ਹਾਥੀ ਦਿੱਤੇ ਹੀਰੇ ਮੋਤੀ ਜੜੇ ਵੇ ਉਹਨਾਂ ਦੇ, ਤੇ 100 ਘੋੜੇ ਦਿੱਤੇ, ਘੋੜਸਵਾਰ ਸਿੰਘ ਨਾਲ ਦਿੱਤੇ, ਇੱਕ ਨਗਾਰਚੀ ਵੀ ਦਿੱਤਾ ਨਾਲ। ਹੁਣ ਜਦੋਂ ਉਹ ਚੱਲਦੇ ਆ ਨਾ ਭਾਈ ਹੰਸ ਰਾਮ ਜੀ, ਤਾਂ ਪਤਾ ਲੱਗਦਾ ਵੀ ਕੋਈ ਕਵੀ ਆ ਰਿਹਾ, ਕੋਈ ਦਰਬਾਰੀ ਦਸਵੇਂ ਪਾਤਸ਼ਾਹ ਦਾ ਕਵੀ ਆ ਰਿਹਾ, ਕੋਈ ਆਮ ਕਵੀ ਨਹੀਂ ਆ ਰਿਹਾ, ਦਸਵੇਂ ਪਾਤਸ਼ਾਹ ਦਾ ਕੋਈ ਕਵੀ ਆ ਰਿਹਾ। ਇੱਕ ਦਿਨ ਹਰੀ ਚੰਦ ਜਿਹੜਾ ਹਡੂਰੀਆ ਰਾਜਾ ਪਹਾੜੀਆ, ਹਰੀ ਚੰਦ ਨੇ ਦੇਖਿਆ ਵੀ ਨਗਾਰੇ ਵੱਜਦੇ ਆ, ਸੋਨੇ ਦੀ ਕਾਠੀ ਵਾਲਾ ਘੋੜਾ, ਹਾਥੀ ਸਜੇ ਆ, ਸਿੰਘ ਆਉਂਦੇ ਨਾਲ। ਉਹਨੇ ਜਾਤਾ ਕਿਤੇ ਦਸਵੇਂ ਪਾਤਸ਼ਾਹ ਜੀ ਆਪ ਆ ਰਹੇ ਆ। ਉਹਨੇ ਕਿਹਾ ਥੋੜ੍ਹੇ ਜਿਹੇ ਸਿੰਘ ਹੈ, ਘੇਰਾ ਪਾ ਲੈਂਦੇ ਆ। ਉਹਨੇ ਘੇਰਾ ਪਾ ਲਿਆ, ਘੇਰਾ ਪਾ ਲਿਆ ਵੀ ਮਹਾਰਾਜ ਨੂੰ ਗ੍ਰਿਫਤਾਰ ਕਰ ਲਾਂਗੇ ਅੱਜ। ਕਵੀ ਜੀ ਖੜ੍ਹੇ ਹੋਏ, ਹੰਸ ਰਾਮ ਕਵੀ ਜੀ, ਹੰਸਰਾਮ ਕਵੀ ਜੀ ਖੜ੍ਹੇ ਹੋਏ। ਹਡੂਰੀਏ ਨੂੰ ਕਹਿੰਦੇ ਆ, ਹਰੀ ਚੰਦ ਨੂੰ ਕਹਿੰਦੇ, ਪਹਿਲਾਂ ਇੱਕ ਕਵਿਤਾ ਸੁਣ। ਕਵਿਤਾ ਸੁਣਾਈ, ਦੇਖੋ ਕਮਾਲ ਕਵਿਤਾ। ਦੁਦੰਬੀ ਦੰਘਾਰੇ ਬਾਜੇ ਮਾਨੋ ਜਲ ਧਰ ਗਾਜੇ। ਦੁਦੰਬੀ ਦੰਘਾਰੇ ਬਾਜੇ ਮਾਨੋ ਜਲ ਧਰ ਗਾਜੇ। ਰਾਜਤ ਨਿਸ਼ਾਨ ਭੈ ਭਾਨੂ ਛਿਪੇ ਜਾਤ ਹੈ। ਦੁਦੰਬੀ ਦੰਘਾਰੇ ਬਾਜੇ ਮਾਨੋ ਜਲ ਧਰ ਗਾਜੇ। ਜਲ ਧਰ ਗਾਜੇ ਮਤਲਬ ਬੱਦਲ ਗੱਜਦੇ ਆ ਜਿਵੇਂ। ਰਾਜਤ ਨਿਸ਼ਾਨ ਭੈ ਭਾਨੂ ਛਿਪੇ ਜਾਤ ਹੈ। ਹਾਥਨ ਕੇ ਹਲਕਾ ਹਜ਼ਾਰਨ ਗਨੇ ਕੇ ਹੈ। ਜਟਿਤ ਜਵਾਹਰ ਜੋ ਜਗਮਗ ਗਾਤ ਹੈ। ਹਾਥੀਆਂ ਦੇ ਜਿਹੜੇ ਜਵਾਹਰ ਹੀਰੇ ਮੋਤੀ ਜੜੇ ਵੇ ਆ। ਕੋਰ ਸਾਜੇ ਜੋਰ ਕਰ ਨਾਲਨ ਕੇ ਸ਼ੋਰ ਸੁਣੇ। ਸੰਕਟ ਸੁਰੇਸ਼ ਔਰ ਨਰੇਸ਼ ਬਿਲਖਾਤ ਹੈ। ਹੰਸ ਰਾਮ ਕਹਿਤ ਬਿਰਾਜੋ ਜਨ ਭਾਜੋ, ਗੁਰੂ ਗੋਬਿੰਦ ਕੇ ਮਾਂਗੇ ਕਵੀ ਰਾਜ ਚਲੇ ਜਾਤ ਹੈ। ਉਹ ਕਹਿੰਦਾ ਕਲਗੀਧਰ ਨਹੀਂ, ਕਲਗੀਧਰ ਦਾ ਇੱਕ ਮੰਗਤਾ ਕਵੀ ਜਾ ਰਿਹਾ ਹੈ। ਗੁਰੂ ਗੋਬਿੰਦ ਕੇ ਮਾਂਗੇ ਕਵੀ ਰਾਜ ਚਲੇ ਜਾਤ ਹੈ। ਤੈਨੂੰ ਭੁਲੇਖਾ ਲੱਗਿਆ, ਕਹਿੰਦਾ ਇਹ ਦਸਵੇਂ ਪਾਤਸ਼ਾਹ ਜੀ ਦੀ ਸਵਾਰੀ ਨਹੀਂ ਜਾ ਰਹੀ, ਦਸਵੇਂ ਪਾਤਸ਼ਾਹ ਜੀ ਦਾ ਇੱਕ ਮੰਗਤਾ ਜਾ ਰਿਹਾ, ਮੰਗਤਾ। ਹਾਂ, ਜੇ ਤੂੰ ਜੰਗ ਕਰਨੀ ਹੈ ਤਾਂ ਖੜ੍ਹ, ਇੱਥੇ ਜੰਗ ਕਰਦੇ ਆ। ਹੰਸ ਰਾਮ ਕਹਿਤ ਬਿਰਾਜੋ ਜਨ ਭਾਜੋ, ਇਹ ਤੁਹਾਡੀ ਮਰਜ਼ੀ ਆ ਹੁਣ ਖੜ੍ਹਨਾ ਹੈ ਕਿ ਭੱਜਣਾ ਹੈ, ਇਹ ਤੁਹਾਡੀ ਮਰਜ਼ੀ ਹੈ। ਪਰ ਇਹ ਦਸਵੇਂ ਪਾਤਸ਼ਾਹ ਨਹੀਂ ਜਾ ਰਹੇ, ਇਹ ਮਹਾਰਾਜ ਦੇ ਇੱਕ ਮੰਗਤੇ ਦੀ ਸਵਾਰੀ ਜਾ ਰਹੀ ਹੈ। ਮੈਨੂੰ ਸਾਖੀ ਯਾਦ ਆਈ, ਇਹ ਮਹਾਰਾਜ ਦੇ ਮੰਗਤਿਆਂ ਦਾ ਹਾਲ ਸੀ, ਆਪ ਲਿਖਦੇ ਆ ਉਹ। ਮੈਨੂੰ ਇੱਕ ਸਾਖੀ ਯਾਦ ਆਈ ਉੱਥੇ, ਉਹ ਜਿਹੜੀ ਕਈ ਉਹਦੇ ਵਿੱਚ ਨਾ ਸ਼ੇਡਸ ਹੈ, ਕਈ ਕਈ ਰੂਪ ਆ ਉਹ ਸਾਖੀ ਦੇ, ਹੈ ਨਾ, ਕਈ ਤਰ੍ਹਾਂ ਨਾਲ ਮਿਲਦੀ ਆ ਉਹ ਸਾਖੀ। ਭਾਈ ਨੰਦ ਲਾਲ ਜੀ ਦੀ, ਜਦੋਂ ਭਾਈ ਨੰਦ ਲਾਲ ਜੀ ਦੇ ਇੱਥੇ ਆਏ ਮਹਾਰਾਜ ਕੋਲੇ, ਉਹ ਔਰੰਗਜ਼ੇਬ ਵਾਲਾ ਵਰਤਾਰਾ ਹੋਇਆ ਤੇ ਕਿਹੜੀ ਥਾਂ ਤੇ ਜਾਵਾਂ, ਔਰੰਗਜ਼ੇਬ ਤੋਂ ਕਿੱਥੇ ਬਚ ਸਕਦਾ, ਤਾਂ ਦੱਸ ਪਈ ਵੀ ਅਨੰਦਪੁਰ ਹੀ ਹੈ, ਜੇ ਔਰੰਗਜ਼ੇਬ ਤੋਂ ਬਚਣਾ ਤਾਂ ਉਦੋਂ ਵੱਡੀ ਥਾਂ ਕੋਈ ਨਹੀਂ। ਆਏ ਇੱਥੇ ਤੇ ਕੋਈ ਬਜ਼ੁਰਗ ਇਹ ਵੀ ਗੱਲ ਸੁਣਾਉਂਦੇ ਸੀ ਦਲ 'ਚ ਵੀ ਜਦੋਂ ਇੱਥੇ ਆਏ ਤੇ ਕੋਈ ਉਹਨਾਂ ਨੂੰ ਫਕੀਰ ਮਿਲਿਆ ਸੀ ਤੇ ਉਹਨੇ ਪੁੱਛਿਆ ਮਹਾਰਾਜ ਦੀ ਵੀ ਕਿਹੜਾ ਅਸਥਾਨ ਹੈ, ਤਾਂ ਉਹ ਕਹਿੰਦੇ ਫਕੀਰ ਨੇ ਇੱਕ ਟਿੱਲੇ ਵੱਲ ਇਸ਼ਾਰਾ ਕੀਤਾ ਤੇ ਨਾਲੇ ਉਹਨੂੰ ਕਿਹਾ ਵੀ ਇਹ ਕੰਨ ਪਾਟੇ ਜੋਗੀਆਂ ਦਾ ਟਿੱਲਾ ਨਹੀਂ, ਇਹ ਸਿਰ ਲੱਥੇ ਸੂਰਬੀਰਾਂ ਦਾ ਟਿੱਲਾ ਹੈ। ਜੇ ਤੂੰ ਇੱਥੇ ਜਾਣਾ ਚਾਹੁੰਦਾ ਇਸ ਟਿੱਲੇ ਤੇ, ਤਾਂ ਸਿਰ ਆਪਦਾ ਤਲੀ ਤੇ ਟਿਕਾ ਲਾ। ਤੇ ਮੈਨੂੰ ਯਾਦ ਆਇਆ ਜਦੋਂ ਅਨੰਦਪੁਰ ਸਾਹਿਬ ਉਹ ਹੰਨੇ ਹੰਨੇ ਪਾਤਸ਼ਾਹੀ ਤੋਂ ਪਹਿਲਾਂ ਉੱਥੇ ਵਿਚਰਦੇ ਹੁੰਦੇ ਸੀ ਤਾਂ ਚਿੱਤ ਕਰਦਾ ਹੁੰਦਾ ਸੀ ਅਨੰਦਪੁਰ ਸਾਹਿਬ ਜਗ੍ਹਾ ਲਈਏ, ਪਰ ਅਨੰਦਪੁਰ ਸਾਹਿਬ ਜਗ੍ਹਾ ਲੈਣੀ ਸਾਡੇ ਆਪਦੇ ਵੱਸ 'ਚ ਨਹੀਂ, ਆਪਦੇ ਹੱਥ 'ਚ ਨਹੀਂ। ਮਹਾਰਾਜ ਕੋਈ ਕਿਰਪਾ ਵਰਤਾਉਣ ਤਾਂ ਹੀ ਉੱਥੇ ਥਾਂ ਮਿਲਦੀ ਹੈ। ਪਰ ਜਦੋਂ ਇਹ ਗੱਲਬਾਤ ਚੱਲਦੀ ਸੀ ਤਾਂ ਕੁਝ ਸਿੰਘਾਂ ਨੇ ਕਿਹਾ, ਪ੍ਰੇਮ ਵਾਲੇ ਜਿਹੜੇ ਸ਼ਹੀਦੀ ਬਾਗ ਵੀ ਜਾਂ ਹੋਰ ਸਿੰਘਾਂ ਨੇ ਵੀ, ਵੀ ਅਨੰਦਪੁਰ ਸਾਹਿਬ ਥਾਂ ਲੈਣੀ ਹੈ ਭਾਈ, ਆਪਦੇ ਨਾਂ ਤੇ ਨਹੀਂ ਲੈਣੀ, ਕਿਸੇ ਸ਼ਹੀਦ ਸਿੰਘ ਦੇ ਨਾਂ ਤੇ ਲੈਣੀ ਹੈ। ਤੇ ਹਾਂ, ਜੇ ਕਹਿੰਦੇ ਸਿਰ ਤਲੀ ਤੇ ਹੈ, ਫਿਰ ਭਾਵੇਂ ਆਪਦੇ ਨਾਂ ਤੇ ਲੈ ਲਓ। ਅਨੰਦਪੁਰ ਉਹ ਬਹਿ ਸਕਦੇ ਆ ਜਿਹੜੇ ਸੱਚੇ ਪਾਤਸ਼ਾਹ ਦੇ ਸਿਰ ਮੰਗਣ ਦੀ ਇੱਕ ਮਤਲਬ ਇਸ਼ਾਰੇ ਤੇ ਹੀ ਮਹਾਰਾਜ ਮੰਗਣ ਵੀ ਨਾ ਸਿਰ ਤੇ ਹੱਥ ਖੜਾ ਕਰ ਦੇਣ, ਉਹ ਰਹਿ ਸਕਦੇ ਆ। ਉਹ ਮੈਨੂੰ ਬੜੀ ਕਮਾਲ ਲੱਗੀ ਗੱਲ। ਤੇ ਉਵੇਂ ਹੀ ਅਨੰਦਪੁਰ ਸਾਹਿਬ ਜਦੋਂ ਭਾਈ ਨੰਦ ਲਾਲ ਜੀ ਆਏ, ਉਹ ਘਟਨਾ ਵਾਪਰੀ। ਭਾਈ ਨੰਦ ਲਾਲ ਜੀ ਸੱਚੇ ਪਾਤਸ਼ਾਹ ਕੋਲੇ ਗਏ। ਮਹਾਰਾਜ ਨੇ ਕਿਸੇ ਨੂੰ ਨਹੀਂ ਨਾਂਹ ਕਰਨੀ, ਭਾਈ ਨੰਦ ਲਾਲ ਜੀ ਨੂੰ ਮਹਾਰਾਜ ਪਛਾਣਦੇ ਆ, ਕੌਣ ਨੇ ਭਾਈ ਨੰਦ ਲਾਲ ਜੀ। ਕਈ ਦਿਨ ਉੱਥੇ ਰਹੇ ਤੇ ਸਿੰਘ ਸੇਵਾ ਕਰਦੇ ਸੀ, ਹਰੇਕ ਸਿੰਘ ਕੋਈ ਨਾ ਕੋਈ ਸੇਵਾ ਕਰਦਾ ਸੀ। ਤੇ ਭਾਈ ਨੰਦ ਲਾਲ ਜੀ ਦੇਖ ਕੇ ਨਾ ਸਿੰਘਾਂ ਨੂੰ ਵੀ ਹਰੇਕ ਨੂੰ ਮਹਾਰਾਜ ਨੇ ਕੋਈ ਨਾ ਕੋਈ ਸੇਵਾ ਦਿੱਤੀ ਹੈ, ਤੇ ਮਹਾਰਾਜ ਤੋਂ ਮੰਗਿਆ, ਮਹਾਰਾਜ ਮੈਨੂੰ ਵੀ ਕੋਈ ਸੇਵਾ ਦਿਓ। ਭਾਈ ਸਾਹਿਬ ਨੇ ਜਦੋਂ ਮਹਾਰਾਜ ਨੂੰ ਜਾ ਕੇ ਕਿਹਾ ਤੇ ਮਹਾਰਾਜ ਨੇ ਕਿਹਾ, ਭਾਈ ਕੀ ਕਰ ਲੈਂਦੇ ਹੋ, ਤੁਹਾਡੀ ਮਹਾਰਤ ਕਾਹਦੇ 'ਚ ਹੈ, ਤੁਸੀਂ ਕਿਹੜਾ ਕੰਮ ਜ਼ਿਆਦਾ ਵਧੀਆ ਕਰ ਸਕਦੇ ਹੋ, ਕਿਹੜੀ ਸੇਵਾ? ਕਹਿੰਦੇ ਵੀ ਮਹਾਰਾਜ ਮੈਂ ਆਲਮ ਫਾਜ਼ਲ ਹਾਂ, ਵਿਦਵਾਨ ਹਾਂ ਮੈਂ। ਹੁਣ ਦਸਵੇਂ ਪਾਤਸ਼ਾਹ ਜੀ ਅੱਗੇ ਇਹ ਕਹਿ ਦਿਆਂ, ਮਹਾਰਾਜ ਨੇ ਕਿਹਾ ਤੁਸੀਂ ਖਾਲਸੇ ਦੇ ਜੂਠੇ ਭਾਂਡੇ ਮਾਂਜਿਆ ਕਰੋ। ਭਾਈ ਨੰਦ ਲਾਲ ਜੀ ਨੇ ਸੱਤ ਬਚਨ ਕਿਹਾ ਤੇ ਭਾਂਡੇ ਮਾਂਜਣੇ ਸ਼ੁਰੂ ਕਰਤੇ। ਕਈ ਦਿਨ ਮਹੀਨੇ ਬੀਤੇ ਤੇ ਭਾਈ ਨੰਦ ਲਾਲ ਜੀ ਮਹਾਰਾਜ ਦੇ ਜਿਹੜਾ ਬੁੰਗਾ ਹੈ, ਉੱਧਰ ਫਿਰਦੇ ਆ ਰਾਤ ਨੂੰ, ਉੱਧਰ ਫਿਰਦੇ। ਅਨੰਦਪੁਰ ਸੌਂਦਾ ਤਾਂ ਹੈ ਹੀ ਨਹੀਂ ਸੀ ਅਨੰਦਪੁਰ, ਹੈ ਨਾ। ਜਦੋਂ ਨੂੰ ਸੇਵਾ ਵਾਲੇ ਰਾਤ ਵਾਲੇ ਸਿੰਘ ਪੈਂਦੇ ਸੀ, ਉਦੋਂ ਨੂੰ ਜਿਨ੍ਹਾਂ ਨੇ ਸਵੇਰੇ ਸੇਵਾ ਕਰਨੀ ਉਹ ਉੱਠ ਖੜ੍ਹਦੇ ਸੀ। ਤੇ ਵਿੱਚੋਂ ਕੁਝ ਸਮਾਂ ਲੱਭ ਕੇ ਤੇ ਭਾਈ ਨੰਦ ਲਾਲ ਜੀ ਮਹਾਰਾਜ ਦੇ ਅਸਥਾਨਾਂ ਕੋਲ ਫਿਰਦੇ ਆ ਤੇ ਹੋਕਾ ਦਿੰਦੇ ਫਿਰਦੇ ਆ, ਦਿਲ ਲੈ ਲਓ ਭਾਈ ਦਿਲ, ਜੇ ਕਿਸੇ ਨੇ ਦਿਲ ਲੈਣਾ ਦਿਲ ਲੈ ਲਓ। ਪਤਾ ਮਹਾਰਾਜ ਨੂੰ ਵੀ ਹੈ ਵੀ ਇਹਨੇ ਦੇਣਾ ਕਿਹਨੂੰ ਹੈ। ਮਹਾਰਾਜ ਨੇ ਉਹ ਬਾਰੀ ਖੋਲ੍ਹੀ, ਮਹਾਰਾਜ ਕਹਿੰਦੇ ਕੀ ਭਾਅ ਲਾਇਆ ਭਾਈ, ਬਦਲੇ 'ਚ ਕੀ ਮੰਗਦਾ ਦਿਲ ਦੇ, ਭਾਅ ਕੀ ਹੈ ਦਿਲ ਦਾ? ਕਹਿੰਦੇ ਮਹਾਰਾਜ ਤੁਹਾਡੀ ਮਿਹਰ ਦੀ ਇੱਕ ਨਿਗਾਹ ਮੰਗਦਾ। ਮਹਾਰਾਜ ਕਹਿੰਦੇ ਬਹੁਤ ਮਹਿੰਗਾ ਸੌਦਾ ਹੈ ਤਾਂ, ਮੁਫਤ ਦੇਣਾ ਤਾਂ ਦੇ ਜਾ।
ਬਹੁਤ ਮਹਿੰਗਾ ਹੈ। ਫਿਰ ਭਾਈ ਨੰਦ ਲਾਲ ਜੀ ਤੋਂ ਜਦੋਂ ਮਹਾਰਾਜ ਨੇ ਅੱਖਾਂ ਪਾਸੇ ਕੀਤੀਆਂ, ਭਾਈ ਨੰਦ ਲਾਲ ਜੀ ਦੀ ਗਜ਼ਲ ਆ ਉੱਥੇ, ਕਹਿੰਦੇ ਸੱਚੇ ਪਾਤਸ਼ਾਹ ਵੀ ਉਹਦੀ ਭਾਵਨਾ ਜਾਂ ਇਹ ਹੈ ਗਜ਼ਲ ਦੀ ਵੀ ਸੱਚੇ ਪਾਤਸ਼ਾਹ, ਅੱਜ ਤੱਕ ਮੈਂ ਦੁਨੀਆ ਦੇ ਵਿੱਚ ਜਦੋਂ ਲੋਕ ਮਰਦੇ ਆ ਨਾ, ਉਹਨਾਂ ਦੇ ਪ੍ਰਾਣ ਸਵਾਸਾਂ ਦੇ ਰਾਹ, ਹਨਾ, ਨੱਕ ਦੇ ਰਾਹ, ਮੂੰਹ ਦੇ ਰਾਹ ਨਿਕਲਦੇ ਦੇਖੇ ਆ, ਸੁਣੇ ਆ, ਪਰ ਤੁਸੀਂ ਮੇਰੇ ਤੋਂ ਨਜ਼ਰ ਪਾਸੇ ਕਰ ਲਈ ਮਹਾਰਾਜ, ਮੇਰੇ ਪ੍ਰਾਣ ਆ ਜਿਹੜੇ ਅੱਖਾਂ ਵਿੱਚ ਦੀ ਨਿਕਲ ਜਾਣਗੇ। ਚਲੋ ਸੇਵਾ ਫੇਰ ਕਰਦੇ ਰਹੇ। ਫੇਰ ਮਹਾਰਾਜ ਕੋਲੇ ਆਏ, ਹਨਾ, ਰੋਜ਼ ਹੀ ਆਉਣ ਲੱਗ ਗਏ ਸੀ। ਮਹਾਰਾਜ ਫੇਰ ਕਹਿੰਦੇ, ਦਿਲ ਲੈ ਲਾਂ ਤੇਰਾ ਮੈਂ। ਉਹਨਾਂ ਨੇ ਮਿਹਰ ਦੀ ਨਿਗਾਹ ਵੀ ਨਹੀਂ ਮੰਗੀ ਫੇਰ ਜਦੋਂ ਕਿਤੇ ਅਗਲੇ ਦਿਨ ਜਾਂ ਉਦੋਂ ਅਗਲੇ ਦਿਨ ਆਏ। ਪਰ ਮਹਾਰਾਜ ਕਹਿੰਦੇ ਹਜੇ ਪਾਕ ਨਹੀਂ ਹੋਇਆ, ਹਜੇ ਪਲੀਤ ਹੈ, ਮਹਾਰਾਜ ਤੁਸੀਂ ਪਾਕ ਕਰਨਾ। ਕਹਿੰਦੇ ਖਾਲਸੇ ਦੇ ਜੂਠੇ ਭਾਂਡੇ ਮਾਂਜੋ ਭਾਈ। ਐਡੀ ਮਹਾਨਤਾ ਸੱਚੇ ਪਾਤਸ਼ਾਹ ਜੀ ਨੇ ਗੁਰੂ ਕੇ ਖਾਲਸੇ ਦੇ ਬਰਤਨ ਮਾਂਜਣ ਦੀ ਦੱਸੀ ਹੈ। ਕਹਿੰਦੇ ਖਾਲਸੇ ਦੇ ਜੂਠੇ ਭਾਂਡੇ ਮਾਂਜੋ, ਉਦੋਂ ਬਿਨਾਂ ਇਹ ਪਾਕ ਨਹੀਂ ਹੋਣਾ ਜਿਹੜਾ ਦਿਲ ਹੈ। ਮਾਂਜਦੇ ਰਹੇ, ਮਾਂਜਦੇ ਰਹੇ, ਮਾਂਜਦੇ ਰਹੇ, ਫਿਰ ਇੱਕ ਮਿੱਕ ਹੋ ਗਏ। ਬਰਤਨ ਮਾਂਜਦੇ ਮਾਂਜਦੇ ਉਹ ਬਰਤਨਾਂ ਦੀ ਕਾਲਸ, ਬਰਤਨਾਂ ਦਾ ਉਹ ਜਿਵੇਂ ਸਰਬ ਲੋਹ ਮਾਂਜਦੇ ਆ ਤੁਸੀਂ, ਹੱਥ ਕਾਲੇ ਤੇ ਸਾਰਾ ਕੁਛ, ਉਹ ਪਤਾ ਹੀ ਨਾ ਲੱਗੇ। ਹਨੇਰੇ 'ਚ ਉੱਥੇ ਹੀ ਬੈਠੇ ਤੇ ਉੱਥੇ ਹੀ ਮਾਂਜਦੇ ਮਾਂਜਦੇ ਬਰਤਨ ਸੁੱਖ ਲੈ ਲਿਆ ਕਰਨ, ਬਰਤਨ ਮਾਂਜੀ ਜਾਇਆ ਕਰਨ। ਫਿਰ ਸੱਚੇ ਪਾਤਸ਼ਾਹ ਨੇ ਇੱਕ ਦਿਨ ਕਿਹਾ ਵੀ ਦਿਲ ਆ ਜਿਹੜਾ ਭਾਈ ਹੁਣ ਪਾਕ ਹੋ ਗਿਆ। ਤੇ ਉਦੋਂ ਕਿਤੇ ਜਾ ਕੇ ਪਰਿਵਾਰ ਨੂੰ ਦੱਸਿਆ ਕਿਸੇ ਨੇ, ਭਾਈ ਨੰਦ ਲਾਲ ਜੀ ਦੇ ਪਰਿਵਾਰ ਨੂੰ ਦੱਸਿਆ ਵੀ ਤੁਹਾਡੇ ਐਡੇ ਵੱਡੇ ਆਲਮ ਫਾਜ਼ਲ ਦਾ, ਵਿਦਵਾਨ ਦਾ, ਐਡੇ ਗੁਣੀ ਬੰਦੇ ਦਾ ਮੁੱਲ ਨਹੀਂ ਪਾਇਆ ਅਨੰਦਪੁਰ ਵਾਲੇ ਸਵਾਮੀ ਨੇ। ਉਹਨਾਂ ਨੇ ਉਹਨੂੰ ਭਾਂਡੇ ਮਾਂਜਣ ਤੇ ਰੱਖ ਲਿਆ, ਭਾਂਡੇ ਮਾਂਜਣ ਤੇ ਰੱਖ ਲਿਆ। ਪਰਿਵਾਰ ਸਾਰਾ ਇਕੱਠਾ ਹੋ ਕੇ ਆਇਆ, ਲੱਭਦੇ ਫਿਰਦੇ ਆ ਗਲੀਆਂ 'ਚ ਅਨੰਦਪੁਰ ਸਾਹਿਬ ਦੀਆਂ 'ਚ। ਪੁੱਛਿਆ ਕਿਸੇ ਨੂੰ, ਕਹਿੰਦੇ ਉਹ ਤਾਂ ਲੰਗਰ 'ਚ ਹੁੰਦੇ ਆ ਭਾਈ ਨੰਦ ਲਾਲ ਜੀ। ਗਏ, ਪਛਾਣ ਹੀ ਨਾ ਆਈ ਪਰਿਵਾਰ ਨੂੰ, ਸਾਰਾ ਕੁਝ ਬਦਲਿਆ। ਸੇਵਾ ਕਰਦੇ ਕਰਦੇ ਇੱਕ ਰੂਪ ਹੀ ਹੋ ਚੁੱਕੇ ਆ, ਸਰਬ ਲੋਹ ਹੀ ਚੜ੍ਹ ਚੁੱਕਿਆ, ਸਾਰੇ ਸਰੀਰ ਦੇ ਉੱਤੇ ਸਰਬ ਲੋਹ ਚੜ੍ਹਿਆ। ਚਲੋ ਕਰਦੇ ਕਰਾਉਂਦੇ ਪਛਾਣ ਕੀਤੀ, ਲੱਭਿਆ। ਪਰਿਵਾਰ ਕਹਿੰਦਾ ਭਾਈ ਨੰਦ ਲਾਲ ਜੀ ਨੂੰ, ਇਹਨੇ ਤੇਰਾ ਮੁੱਲ ਨਹੀਂ ਪਾਇਆ ਦਸਵੇਂ ਪਾਤਸ਼ਾਹ ਨੇ, ਜਿਵੇਂ ਤੇਰਾ ਉੱਥੇ ਐਡੇ ਐਡੇ ਤੈਨੂੰ ਮਹਿਲ ਦਿੱਤੇ ਸੀ, ਆਗਰੇ ਵੀ ਮਹਿਲ ਸੀ ਇੱਕ, ਹਵੇਲੀ ਸੀ ਇੱਕ, ਐਡੇ ਐਡੇ ਮਹਿਲ ਦਿੱਤੇ ਸੀ ਤੈਨੂੰ, ਉਵੇਂ ਇਹਨਾਂ ਨੇ ਤੇਰਾ ਮੁੱਲ ਨਹੀਂ ਪਾਇਆ, ਭਾਂਡੇ ਮਾਂਜਣ ਤੇ ਰੱਖ ਲਿਆ। ਭਾਈ ਨੰਦ ਲਾਲ ਜੀ ਬੋਲ ਬੋਲਦੇ ਆ ਇੱਕ, ਉਹਨਾਂ ਦੇ ਲਿਖਤ 'ਚ ਗਜ਼ਲ 'ਚ ਵੀ ਆਉਂਦੇ ਆ। ਭਾਈ ਨੰਦ ਲਾਲ ਜੀ ਕਹਿੰਦੇ, ਤੁਸੀਂ ਪਰਿਵਾਰ ਨੂੰ ਕਹਿੰਦੇ, ਤੁਸੀਂ ਅਨੰਦਪੁਰ ਦੀਆਂ ਗਲੀਆਂ 'ਚੋਂ ਲੰਘ ਕੇ ਆਏ ਹੋ? ਪਰਿਵਾਰ ਕਹਿੰਦਾ ਹਾਂਜੀ, ਅਨੰਦਪੁਰ ਦੀਆਂ ਗਲੀਆਂ 'ਚੋਂ। ਕਹਿੰਦੇ ਅਨੰਦਪੁਰ ਦੀਆਂ ਗਲੀਆਂ ਦੇ ਮੰਗਤੇ ਦੇਖੇ ਆ? ਅਨੰਦਪੁਰ ਦੀਆਂ ਗਲੀਆਂ 'ਚ ਮੰਗਤੇ ਜਿਹੜੇ ਫਿਰਦੇ ਆ ਨਾ, ਅਨੰਦਪੁਰ ਦੀਆਂ ਗਲੀਆਂ ਦੇ ਮੰਗਤੇ ਬਾਦਸ਼ਾਹੀਆਂ ਵੰਡਦੇ ਫਿਰਦੇ ਆ। ਅਨੰਦਪੁਰ ਦੀ ਗਲੀ 'ਚ ਜੇ ਤੁਹਾਨੂੰ ਕੋਈ ਮੰਗਤਾ ਵੀ ਮਿਲ ਜੂ, ਉਹ ਤੋਂ ਜੇ ਬਾਦਸ਼ਾਹੀ ਲੈਣੀ ਹੋਊ ਤਾਂ ਉਹਦੇ ਤੋਂ ਹੀ ਮਿਲ ਜੂਗੀ। ਐਡੀ ਛੋਟੀ ਖੇਡ ਹੈ, ਬਾਦਸ਼ਾਹੀਆਂ ਤਾਂ ਅਨੰਦਪੁਰ ਦੀਆਂ ਗਲੀਆਂ 'ਚ ਮੰਗਤੇ ਵੰਡਦੇ ਫਿਰਦੇ। ਇਹ ਤਾਂ ਦਸਵੇਂ ਪਾਤਸ਼ਾਹ ਨੇ ਮੈਨੂੰ ਆਪ ਸੇਵਾ ਦਿੱਤੀ ਹੈ। ਬੜੀਆਂ ਪ੍ਰੇਮ ਵਾਲੀਆਂ ਸਾਖੀਆਂ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ। ਉਹ ਜਦੋਂ ਪੜ੍ਹਦੇ ਸੀਗੇ, ਜਦੋਂ ਇਹਨਾਂ ਦੀਆਂ ਮਹਾਰਾਜ ਦਾ ਪੁਰਬ ਲੰਘਿਆ, ਪ੍ਰਕਾਸ਼ ਪੁਰਬ। ਕਦੋਂ ਨਹੀਂ ਗਾ ਮਹਾਰਾਜ ਦਾ ਪ੍ਰਕਾਸ਼? ਕਈ ਵਾਰੀ ਅਸੀਂ ਇਹਨਾਂ ਗੱਲਾਂ ਤੇ ਵੀ ਐਵੇਂ ਹੋ ਜਾਂਦੇ ਹਾਂ ਵੀ ਮਹਾਰਾਜ ਦਾ ਰੋਜ਼ ਹੀ ਪ੍ਰਕਾਸ਼ ਹੈ। ਜਿੱਦਣ ਮਹਾਰਾਜ ਦਾ ਪ੍ਰਕਾਸ਼ ਨਾ ਹੋਇਆ, ਧਰਤੀ ਤੇ ਹਨੇਰਾ ਪਸਰ ਜੂ। ਸੀਗਾ ਹੀ ਪਹਿਲਾਂ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਬਫਾਰਾ, ਨਾ ਦਿਨ ਰੈਣ ਨਾ ਚੰਨ ਨਾ ਸੂਰਜ, ਚੰਦ ਨਾ ਸੂਰਜ ਸੁੰਨ ਸਮਾਧ ਲਗਾਇਂਦਾ। ਉਦੋਂ ਅਰਬਦ ਨਰਬਦ ਧੁੰਦੂਕਾਰਾ ਸੀਗਾ ਹੀ। ਮਹਾਰਾਜ ਦਾ ਪ੍ਰਕਾਸ਼ ਹੀ ਹੈ ਧਰਤੀ ਤੇ ਜਿਹੜਾ ਹਰ ਰੋਜ਼ ਹੀ ਪ੍ਰਕਾਸ਼ ਹੈ। ਅਸੀਂ ਅਕਾਲ ਦੇ ਪੁਜਾਰੀ ਆ, ਐਵੇਂ ਕਾਲ ਦੀਆਂ ਖੇਡਾਂ 'ਚ ਕਾਹਤੋਂ ਲੜਦੇ ਹਾਂ? ਉੱਥੇ ਬੈਠੇ ਸਾਖੀਆਂ ਚੇਤੇ ਆਉਣ, ਕੋਈ ਸਿੰਘ ਵੀ ਸੁਣਾਉਣ ਉੱਥੇ, ਫਤਿਹਗੜ੍ਹ ਸਾਹਿਬ ਬੈਠੇ ਆ ਤੇ ਉਹ ਹਰੀ ਚੰਦ ਵਾਲੀ ਸਾਖੀ ਵੀ ਚੱਲੀ ਮਹਾਰਾਜ ਦੀ ਭੰਗਾਣੀ ਦੀ ਜੰਗ ਦੀ। ਸੱਚੇ ਪਾਤਸ਼ਾਹ ਨੇ ਸਾਰੀ ਜ਼ਿੰਦਗੀ ਮਹਾਰਾਜ ਦੇ ਕੋਈ ਤੀਰ ਜਾਂ ਕੋਈ ਸ਼ਸਤਰ ਛੋਹ ਨਹੀਂ ਸਕਿਆ ਮਹਾਰਾਜ ਦੀ ਦੇਹ ਨੂੰ। ਤਾਂ ਭੰਗਾਣੀ ਦੀ ਜੰਗ 'ਚ ਸੱਚੇ ਪਾਤਸ਼ਾਹ ਜੀ ਨੇ, ਹਰੀ ਚੰਦ ਨੂੰ ਵੀ ਇਹੀ ਸੀ ਨਾ, ਹਰੀ ਚੰਦ ਨੂੰ ਇਹ ਸੀ ਵੀ 80,000 ਦਾ ਘੇਰਾ ਪਾ ਲਿਆ ਮੈਂ, ਕਿੰਨੀ ਕੁ ਗਿਣਤੀ ਹੈ ਮਹਾਰਾਜ ਨਾਲ ਸਿੰਘਾਂ ਦੀ, ਵੀ ਹੁਣ ਤਾਂ ਮਹਾਰਾਜ ਸਾਡੀ ਪਕੜ 'ਚ ਹੀ ਹੈ। ਤੇ ਹਰੀ ਚੰਦ ਹੰਕਾਰ 'ਚ ਆ ਗਿਆ। ਹੰਕਾਰ 'ਚ ਆ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਜਾ ਤਾਂ ਤੁਸੀਂ ਕਿਤੇ ਸਕਦੇ ਨਹੀਂ ਹੁਣ, ਸਾਨੂੰ ਆਪਦੇ ਕੌਤਕ ਹੀ ਦਿਖਾ ਜਾਓ, ਕੋਈ ਤੀਰ ਐਸਾ ਛੱਡੋ ਕਿ ਸਾਨੂੰ ਪਤਾ ਲੱਗੇ ਵੀ ਮਹਾਰਾਜ ਤੁਸੀਂ ਕੋਈ ਕੌਤਕ, ਸਾਨੂੰ ਪਤਾ ਲੱਗੇ ਵੀ ਤੁਸੀਂ ਹੈਗੇ ਹੋ, ਮਤਲਬ ਤੁਹਾਡੇ ਕੋਲ ਕੌਤਕ ਹੈਗੇ ਨੇ, ਤੁਸੀਂ ਕੋਈ ਐਸਾ ਤੀਰ ਚਲਾ ਸਕਦੇ ਹੋ ਜਿਹੜਾ ਅੱਜ ਤੱਕ ਕਿਸੇ ਨੇ ਨਾ ਚਲਾਇਆ ਹੋਵੇ। ਹਰੀ ਚੰਦ ਨੇ ਐਸੀਆਂ ਗੱਲਾਂ ਕੀਤੀਆਂ। ਤਾਂ ਘਿਰ ਚੁੱਕੇ ਹੋ ਮਹਾਰਾਜ, ਤਾਂ ਤੁਸੀਂ ਵਾਰ ਕਰੋ। ਮਹਾਰਾਜ ਕਹਿੰਦੇ, ਭਾਈ ਹਜੇ ਚਿੱਤ ਨਹੀਂ ਵਾਰ ਦਾ, ਤੂੰ ਕਰ ਲੈ ਪਹਿਲਾ ਵਾਰ। ਹਰੀ ਚੰਦ ਖੁਸ਼ ਹੈ ਇਸ ਗੱਲ 'ਚ, ਨਾਲੇ ਮਨ 'ਚ ਸੋਚਦਾ ਹੋਣਾ ਵੀ ਰਾਜਨੀਤੀ ਦੇ ਜਾਣੂ ਨਹੀਂ ਮਹਾਰਾਜ, ਇਹਨਾਂ ਨੂੰ ਪਤਾ ਨਹੀਂ ਵੀ ਦੁਸ਼ਮਣ ਨੂੰ ਵਾਰ ਨਹੀਂ ਕਰਨ ਦੇਈਦਾ ਹੁੰਦਾ। ਸੱਚੇ ਪਾਤਸ਼ਾਹ ਨੇ ਵਾਰ ਨੂੰ ਪਹਿਲ ਦਿੱਤੀ ਹਰੀ ਚੰਦ ਨੂੰ। ਉਹਨੇ ਮਹਾਰਾਜ ਦੇ ਘੋੜੇ ਤੋਂ ਵੀ ਬਹੁਤ ਮੁਤਾਸਰ ਸੀ ਸਾਰੇ, ਸੱਚੇ ਪਾਤਸ਼ਾਹ ਦੇ ਨੀਲੇ ਤੋਂ ਸਾਰੇ ਬਹੁਤ ਮੁਤਾਸਰ ਸੀ। ਲੰਬੀ ਸਾਖੀ ਹੈ, ਕਦੇ ਉਹਦੇ ਬਾਰੇ ਵੀ ਗੱਲ ਕਰਾਂਗੇ। ਉਹਨੇ ਮਹਾਰਾਜ ਦੇ ਘੋੜੇ ਦਾ ਨਿਸ਼ਾਨਾ ਲਾਇਆ ਤੇ ਉਹ ਜਦੋਂ ਤੀਰ ਚਲਾਇਆ ਤੇ ਘੋੜੇ ਦੇ ਕੰਨ ਕੋਲ ਦੀ ਨਿਕਲ ਗਿਆ। ਹਰੀ ਚੰਦ ਉਦਾਸ ਤਾਂ ਹੋਇਆ ਇਸ ਗੱਲ ਤੇ, ਪਹਿਲ ਮਿਲੀ ਸੀ ਪਰ ਮੈਂ ਨਿਸ਼ਾਨਾ ਚੁੱਕ ਗਿਆ ਮੇਰਾ, ਬਰਬਾਦ ਹੋ ਗਿਆ ਤੀਰ, ਉੱਕ ਗਿਆ ਨਿਸ਼ਾਨਾ। ਕਹਿੰਦਾ, ਚਲੋ ਜੀ, ਹੁਣ ਤੁਹਾਡੀ ਵਾਰੀ ਹੈ, ਤੁਸੀਂ ਤੀਰ ਚਲਾਓ। ਮਹਾਰਾਜ ਕਹਿੰਦੇ, ਹਜੇ ਵੀ ਚਿੱਤ ਨਹੀਂ ਹਰੀ ਚੰਦ, ਇੱਕ ਵਾਰ ਹੋਰ ਕਰ ਲਾ। ਹੁਣ ਹਰੀ ਚੰਦ ਸਮੇਤ ਉਹਦੀ ਫੌਜ ਵੀ ਸੋਚਦੀ ਹੈ ਵੀ ਇਹ ਰਾਜਨੀਤੀ ਦੇ ਨਹੀਂ, ਇਹ ਜੰਗ ਦੇ ਜਾਣੂ ਵੀ ਨਹੀਂ, ਇਹਨਾਂ ਨੂੰ ਪਤਾ ਨਹੀਂ ਜੰਗ ਕਿਵੇਂ ਲੜੀਦੀ ਹੈ, ਐਂ ਮੌਕਾ ਦੇਈਦਾ ਦੁਸ਼ਮਣ ਨੂੰ। ਹਰੀ ਚੰਦ ਖੁਸ਼ ਹੈ, ਉਹਨੇ ਫੇਰ ਤੀਰ ਚਲਾਇਆ, ਚਾੜ੍ਹਿਆ। ਐਤਕੀਂ ਉਹਨੇ ਮਹਾਰਾਜ ਦਾ ਨਿਸ਼ਾਨਾ ਰੱਖਿਆ।
ਤੀਰ ਛੱਡਿਆ ਮਹਾਰਾਜ ਦੇ ਕੰਨ ਕੋਲ ਦੀ, ਤੀਰ ਚਲਾ ਗਿਆ। ਹੁਣ ਹਰੀ ਚੰਦ ਨੂੰ ਲੱਗਦਾ ਵੀ ਮੈਂ ਬਹੁਤ ਦੋ ਵੱਡੀਆਂ ਗਲਤੀਆਂ ਕੀਤੀਆਂ ਤੇ ਚਲੋ ਹੁਣ ਮਹਾਰਾਜ ਨਿਸ਼ਾਨਾ ਲਾਉਣਗੇ, ਤੇ ਡਰ ਵੀ ਹੈ ਅੰਦਰ ਪੂਰਾ ਹੀ ਵੀ ਮਹਾਰਾਜ ਨਿਸ਼ਾਨਾ, ਕਹਿ ਤਾਂ ਬੈਠਾ ਪਰ ਡਰ ਪੂਰਾ ਹੀ ਹੈ ਅੰਦਰ। ਮਹਾਰਾਜ ਤੁਹਾਡੀ ਵਾਰੀ ਹੈ ਜੀ, ਤੁਹਾਡੀ ਮਿੱਤ ਹੈ, ਹੁਣ ਤੁਸੀਂ ਤੀਰ ਚਲਾਓ। ਸੱਚੇ ਪਾਤਸ਼ਾਹ ਕਹਿੰਦੇ, ਹਰੀ ਚੰਦ, ਮੇਰਾ ਮਨ ਆ ਵੀ ਇੱਕ ਤੀਰ ਤੂੰ ਹੋਰ ਚਲਾ ਲਵੇਂ। ਹਰੀ ਚੰਦ ਦੀਆਂ ਬਾਛਾਂ ਖਿੜ ਗਈਆਂ, ਇਹ ਐਤਕੀ ਨਹੀਂ ਮੈਂ ਲਈਦਾ, ਹੁਣ ਜਿਹੜਾ ਤੀਰ ਚਲਾਊਂਗਾ ਉਹ ਮੈਂ, ਉਹਨੂੰ ਲੱਗਦਾ ਵੀ ਮਹਾਰਾਜ ਦਾ ਸੀਨਾ ਵਿੰਨ੍ਹ ਜੂੰਗਾ। ਪਿਛਲੀ ਵਾਰੀ ਉਹਨੇ ਉੱਚਾ ਨਿਸ਼ਾਨਾ ਰੱਖਿਆ, ਐਤਕੀ ਉਹਨੇ ਮਹਾਰਾਜ ਦੀ ਛਾਤੀ ਦਾ ਨਿਸ਼ਾਨਾ ਰੱਖਿਆ, ਸਿੱਧਾ ਛਾਤੀ 'ਚ ਮਾਰੂੰਗਾ, ਆਲੇ ਦੁਆਲੇ ਕਿਤੇ ਵੱਜ ਹੀ ਜਾਊਗਾ। ਉਹਨੇ ਫੇਰ ਤੀਰ ਚਾੜ੍ਹਿਆ, ਫੇਰ ਤੀਰ ਛੱਡਿਆ ਤੇ ਉਹ ਮਹਾਰਾਜ ਦੇ ਕਮਰ ਕਸੇ 'ਚ ਅੱਗੇ ਜਾ ਕੇ, ਪੇਟੀ ਜਿਹੜੀ ਮਹਾਰਾਜ ਦੀ ਪੇਟੀ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਜਾ ਕੇ ਮਹਾਰਾਜ ਦੇ ਪੇਟ ਨੂੰ ਛੋਹ ਗਿਆ। ਪਹਿਲੀ ਵਾਰੀ ਕੋਈ ਜਿਹੜਾ ਸ਼ਸਤਰ ਹੈ ਮਹਾਰਾਜ ਦੇ ਸਰੀਰ ਨੂੰ ਛੋਹਿਆ। ਤੇ ਕਵੀ ਜੀ ਇਹ ਵੀ ਲਿਖਦੇ ਆ, ਮਹਾਰਾਜ ਵੀ ਲਿਖਦੇ ਆ ਵੀ ਉਹ ਤੀਰ ਜਦੋਂ ਛੋਹਿਆ ਤੇ ਥੋੜ੍ਹੀ ਬਹੁਤੀ ਕੋਈ, ਕਵੀ ਸੰਤੋਖ ਸਿੰਘ ਲਿਖਦੇ ਆ ਵੀ ਖੂਨ ਦਾ ਕਤਰਾ ਵੀ ਉਹ ਤੀਰ ਤੇ ਲੱਗਿਆ। ਹੁਣ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਹੁਣ ਸੱਚੇ ਪਾਤਸ਼ਾਹ ਨੇ ਕਮਾਨ ਚੱਕਿਆ, ਹੁਣ ਸੱਚੇ ਪਾਤਸ਼ਾਹ ਨੇ ਚਿੱਲਾ ਚਾੜ੍ਹਿਆ, ਖਿੱਚੀ ਤੰਦੀ, ਤੀਰ ਖਿੱਚਿਆ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਰੋਸ ਦੇ ਵਿੱਚ ਤੀਰ ਖਿੱਚਿਆ। ਇਹ ਸਾਖੀ ਮੈਨੂੰ ਕਿਰਪਾਨ ਭੇਂਟ ਸਾਹਿਬ ਗੁਰਦੁਆਰਾ ਸਾਹਿਬ ਜਥੇਦਾਰ ਬਾਪੂ ਜੀ ਹੈ, ਜਿਨ੍ਹਾਂ ਕੋਲੇ ਬਾਬਾ ਫਤਿਹ ਸਿੰਘ ਹੋਰਾਂ ਦਾ ਖੰਡਾ ਹੈ, ਧੰਨ ਧੰਨ ਬਾਬਾ ਫਤਿਹ ਸਿੰਘ ਮਹਾਂਕਾਲ ਜੀ ਦਾ ਖੰਡਾ ਹੈ ਉਹਨਾਂ ਕੋਲ, ਉਹਨਾਂ ਨੇ ਸੁਣਾਈ ਸੀ। ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਰੋਸ ਜਾਗਿਆ, ਮਹਾਰਾਜ ਨੇ ਤੀਰ ਖਿੱਚਿਆ। ਜਦੋਂ ਉਹ ਤੀਰ ਖਿੱਚਿਆ ਮਹਾਰਾਜ ਨੇ, 33 ਕਰੋੜ ਦੇਵੀ ਦੇਵਤਾ ਆ ਕੇ ਮਹਾਰਾਜ ਦੇ ਤੀਰ ਦੇ ਮੂਹਰੇ ਖੜ੍ਹ ਗਏ। ਸੱਚੇ ਪਾਤਸ਼ਾਹ, ਇਹ ਤੀਰ ਨਾ ਛੱਡ ਦਿਓ, ਧਰਤੀਆਂ ਦੀਆਂ ਧਰਤੀਆਂ ਤਬਾਹ ਹੋ ਜਾਣਗੀਆਂ। ਹਰੀ ਚੰਦ ਵਰਗੇ ਮਹਾਰਾਜ ਤੁਹਾਡੀ ਅੱਖ ਦੀ ਇੱਕ ਝਾਲ ਨਹੀਂ, ਇੱਕ ਨਜ਼ਰ ਨਹੀਂ ਸਹਿ ਸਕਦੇ ਮਹਾਰਾਜ। ਸਵਾਹ ਹੈ, ਰਵਾਲ ਹੈ, ਸਾਰੇ ਮਿੱਟੀ ਹੈ ਤੁਹਾਡੇ ਸਾਹਮਣੇ। ਇਹ ਮਹਾਰਾਜ, ਇਹੋ ਜਿਹੀਆਂ ਫੌਜਾਂ, ਇਹ ਤੀਰ ਨਾ ਛੱਡ ਦਿਓ। ਹੁਣ ਹਰੀ ਚੰਦ ਕੌਤਕ ਵੇਖਣਾ ਚਾਹੁੰਦਾ ਸੀ, ਤਾਂ ਇਹ ਐਸਾ ਕੌਤਕ ਵਾਪਰਿਆ, ਐਸਾ ਤੀਰ ਨਾ ਕਦੇ ਕਿਸੇ ਨੇ ਪਹਿਲਾਂ ਛੱਡਿਆ ਤੇ ਨਾ ਹੀ ਕਦੇ ਮਗਰੋਂ ਕਿਸੇ ਨੇ ਛੱਡਿਆ ਤੇ ਨਾ ਹੀ ਕਦੇ ਕੋਈ ਛੱਡੂਗਾ। ਭਾਈ ਲਕਸ਼ਵੀਰ ਸਿੰਘ ਦੀ ਘਟਨਾ ਯਾਦ ਆਉਂਦੀ ਹੈ। ਭਾਈ ਲਕਸ਼ਵੀਰ ਸਿੰਘ, ਚੈਲ ਨਿਵਾਸੀ ਭਾਈ ਲਕਸ਼ਵੀਰ ਸਿੰਘ, ਉਹਨਾਂ ਨੇ ਕਿਤੇ ਇੱਥੇ ਸ਼ਿਮਲੇ ਫਿਰਦੇ ਸੀ ਤੇ ਉੱਥੇ ਕੋਈ ਫੌਜੀਆਂ ਦਾ ਸਨਮਾਨ ਹੋ ਰਿਹਾ ਸੀ, ਕੋਈ ਜੰਗ ਹੋਈ ਹੋਣੀ ਹੈ, ਉੱਥੇ ਕੋਈ ਫੌਜੀਆਂ ਦਾ ਸਨਮਾਨ ਕਰਦੇ ਸੀ। ਤੇ ਕਈ ਵਾਰੀ ਸਨਮਾਨ ਕਰਨ ਵਾਲਿਆਂ ਨੂੰ ਪਤਾ ਨਹੀਂ ਹੁੰਦਾ ਵੀ ਅਦਬ ਕਰ ਰਹੇ ਆ ਕਿ ਬੇਅਦਬ ਕਰ ਰਹੇ ਆ, ਹੈ ਨਾ, ਵੀ ਉਹ ਕਈ ਵਾਰੀ ਸਨਮਾਨ ਕਰਦੇ ਕਰਦੇ ਇਹੋ ਜਿਹੇ ਬੋਲ ਬੋਲਦੇ ਆ, ਆਪਦੇ ਉਹਨਾਂ ਨੂੰ ਤਾਂ ਵਡਿਆ ਜਾਂਦੇ ਆ, ਪਰ ਵੇਖ ਨਹੀਂ ਰਹੇ ਵੀ ਕਿਹਦੇ ਨਾਲ ਜੋੜ ਰਹੇ ਆ। ਉਹ ਕਿਤੇ ਭਾਈ ਸਾਹਿਬ ਉੱਥੋਂ ਦੀ ਲੰਘ ਰਹੇ ਸੀ, ਭਾਈ ਲਕਸ਼ਵੀਰ ਸਿੰਘ, ਤੇ ਜਿਹੜਾ ਸਨਮਾਨ ਅਨਾਉਂਸ ਕਰਦਾ ਸੀ, ਜਿਹੜਾ ਉੱਥੇ ਬੁਲਾਉਂਦਾ ਸੀ ਸਾਰਿਆਂ ਨੂੰ, ਉਹ ਬੋਲ ਰਿਹਾ ਸੀ, ਆਹ ਫੌਜੀ ਨੇ ਅਰਜਨ ਵਾਂਗੂ ਤੀਰ ਛੱਡੇ, ਆਹ ਫੌਜੀ ਨੇ, ਮਤਲਬ ਸਾਰਿਆਂ ਦੇ ਨਾਲ ਮਿਲਾ ਰਿਹਾ ਸੀ ਉਹਨੂੰ ਵੱਡੇ ਵੱਡੇ। ਕਰਦੇ ਕਰਦੇ ਜਦੋਂ ਉਹਨੇ ਕਿਹਾ ਨਾ ਵੀ ਆਹ ਫੌਜੀ ਦੇ ਜਿਹੜੀਆਂ ਗੋਲੀਆਂ ਸੀ ਨਾ, ਆਹ ਫੌਜੀ ਦੀਆਂ ਗੋਲੀਆਂ, ਪਹਿਲਾਂ ਉਹ ਕਹਿੰਦਾ ਰਿਹਾ ਵੀ ਇਹਦੀਆਂ ਗੋਲੀਆਂ ਅਰਜਨ ਵਰਗੀਆਂ, ਇਹਦੀਆਂ ਗੋਲੀਆਂ, ਉਹ ਜਦੋਂ ਕਰਦੇ ਕਰਦੇ ਜਦੋਂ ਗੱਲ ਪਹੁੰਚੀ ਨਾ, ਉਹਨੇ ਕਿਹਾ ਵੀ ਇਹਨੇ ਗੋਲੀਆਂ ਐਂ ਛੱਡੀਆਂ ਜਿਵੇਂ ਮਹਾਰਾਜ ਚਮਕੌਰ ਦੀ ਜੰਗ 'ਚ ਤੀਰ ਛੱਡਦੇ ਸੀ।
ਭਾਈ ਲਕਸ਼ਮੀਰ ਸਿੰਘ ਨੂੰ ਬੜੀ ਉਹਨਾਂ ਦੇ ਮਨ 'ਚ ਰੋਸ ਜਾਗਿਆ। ਉਹ ਸਟੇਜ ਤੇ ਚਲੇ ਗਏ, ਜਾਣਦੇ ਸੀ ਸਾਰੇ ਭਾਈ ਲਕਸ਼ਮੀਰ ਸਿੰਘ ਨੂੰ, ਕੌਣ ਨਹੀਂ ਪਛਾਣਦਾ ਸੀ। ਕਹਿੰਦੇ, ਮੈਂ 1 ਮਿੰਟ ਬੋਲਣਾ। ਭਾਈ ਸਾਹਿਬ ਨੂੰ ਸਮਾਂ ਦਿੱਤਾ। ਭਾਈ ਸਾਹਿਬ ਉੱਥੇ ਬੋਲੇ, ਕਹਿੰਦੇ, ਦੁਨੀਆ ਤੇ ਕੋਈ ਤੀਰ ਅੰਦਾਜ਼ ਐਸਾ ਹੋ ਸਕਦਾ ਜਿਹੜਾ ਇੱਥੋਂ ਤੀਰ ਛੱਡੇ ਤੇ ਧਰੂ ਤਾਰੇ ਨੂੰ ਫੁੰਡ ਦੇਵੇ, ਪਰ ਉਹ ਕਲਗੀਧਰ ਮਹਾਰਾਜ ਦੇ ਪੈਰਾਂ ਦੀ ਧੂੜ ਦੇ ਬਰਾਬਰ ਨਹੀਂ ਹੋ ਸਕਦਾ। ਕਈ ਵਾਰੀ ਐਂ ਵੀ ਮੇਲ ਕਰ ਜਾਂਦੇ ਲੋਕ ਦਸਵੇਂ ਪਾਤਸ਼ਾਹ ਨਾਲ। ਉਹ ਸੱਚੇ ਪਾਤਸ਼ਾਹ ਜਿਹੜੇ ਤੀਰ ਦੀ ਨੋਕ ਨਾਲ ਘਾਹ ਦੀ ਤਿੜ ਪੱਟਦੇ ਆ ਤੇ ਸਾਮਰਾਜ ਹਿੱਲ ਕੇ ਰਹਿ ਜਾਂਦਾ, ਅੱਜ ਤੱਕ ਦੁਬਾਰੇ ਪੈਰ ਨਹੀਂ ਲੱਗੇ ਉਹਨਾਂ ਦੇ। ਜਿਹੜੇ ਸੱਚੇ ਪਾਤਸ਼ਾਹ ਜੀ ਦੇ ਤੀਰਾਂ ਦੇ ਵਿੱਚ ਐਸੀ ਜਾਨ, ਮਹਾਰਾਜ ਦੇ ਤੀਰਾਂ ਦੇ ਵਿੱਚ, ਵੀ ਜੇ ਉਹ ਘਾਹ ਦੀ ਤਿੜ ਵੀ ਪੱਟ ਦੇਣਗੇ ਤਾਂ ਸਲਤਨਤਾਂ ਤਬਾਹ ਹੋ ਜਾਣਗੀਆਂ। ਕੈਸੀ ਮਹਾਰਾਜ ਤਾਕਤ ਬਖਸ਼ ਕੇ ਗਏ ਆ। ਭਾਈ ਤਾਰੂ ਸਿੰਘ ਕਹਿੰਦੇ ਆ ਨਾ ਜ਼ਕਰੀਏ ਨੂੰ ਵੀ ਸਿੰਘਾਂ ਦੇ ਤਾਂ ਮਹਾਰਾਜ ਇਹੋ ਜਿਹੀ ਬਖਸ਼ਿਸ਼ ਕਰਕੇ ਗਏ ਆ, ਸਿੰਘਾਂ ਦੇ ਤਾਂ ਸੁਨਹਿਰਿਆਂ 'ਚ ਸਲੋਤਰ ਹੁੰਦੇ ਆ ਜਦੋਂ, ਤੇ ਸਲੋਤਰ ਨੂੰ ਪੁੱਠਾ ਕਰਕੇ ਖੜ੍ਹਾ ਕਰਦੇ ਆ ਨਾ ਜਦੋਂ, ਤੇ ਉਸ ਸਮੇਂ ਉਹ ਵੱਡੀਆਂ ਵੱਡੀਆਂ ਸਲਤਨਤਾਂ ਦੇ ਸਿਰਾਂ ਤੋਂ ਛਤਰ ਉਡਾ ਸਕਦੇ। ਪੰਥ ਪ੍ਰਕਾਸ਼ 'ਚ ਬੋਲ ਆਉਂਦੇ ਭਾਈ ਤਾਰੂ ਸਿੰਘ ਦੇ। ਸੋ ਸੱਚੇ ਪਾਤਸ਼ਾਹ ਜੀ ਦੇ ਤੀਰ ਐਸੇ ਤੀਰ ਹੈ ਵੀ ਘਾਹ ਦੀ ਤਿੜ ਪੱਟਦੇ ਆ ਤੇ ਸਲਤਨਤਾਂ ਨੇਸਤੋ ਨਾਬੂਦ ਹੋ ਜਾਂਦੀਆਂ। ਸੋ ਇਹ ਕੁਝ ਸਾਖੀਆਂ ਚੇਤੇ ਆਉਂਦੀਆਂ ਸੀ। ਮੈਂ ਮਹਾਰਾਜ ਦੇ ਗੁਰਪੁਰਬ ਦੀਆਂ ਸਾਖੀਆਂ ਪੜ੍ਹ ਰਿਹਾ ਸੀ। ਉਹ ਕਹਿੰਦੇ ਵੀ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ ਪਟਨੇ, ਤਾਂ ਉਹ ਅੱਠ ਚੁੰਡਾਂ ਵਾਲਾ ਦੀਵਾ ਬਲਦਾ ਸੀ ਉਸ ਕਮਰੇ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਮਾਤਾ ਗੁਜਰੀ ਜੀ ਤੋਂ। ਤੇ ਉਹ ਉਹਨਾਂ ਦੀ ਜਿਹੜੀ ਰੌਸ਼ਨੀ ਆ, ਉਹ ਮੱਧਮ ਪੈ ਗਈ ਜਦੋਂ ਮਹਾਰਾਜ ਦਾ ਜਨਮ ਹੁੰਦਾ, ਪ੍ਰਕਾਸ਼ ਹੁੰਦਾ। ਕਹਿੰਦੇ ਵੀ ਬਹੁਤ ਹੀ ਸੁੰਦਰ ਔਰਤਾਂ ਆ ਕੇ ਨੱਚਣ ਲੱਗ ਗਈਆਂ, ਖੁਸਰਿਆਂ ਦਾ ਰੂਪ ਧਾਰ ਕੇ ਨੱਚਣ ਲੱਗ ਗਈਆਂ। ਲੋਕਾਂ ਨੇ ਕਦੇ ਨਹੀਂ ਦੇਖੇ ਸੀ ਉੱਥੇ, ਲੋਕਲਸ ਨੇ ਵੀ ਕਦੇ ਨਹੀਂ ਦੇਖੇ ਸੀ। ਉਹ ਮਗਰੋਂ ਪਤਾ ਲੱਗਿਆ ਵੀ ਦੇਵਤਿਆਂ ਦੀਆਂ ਔਰਤਾਂ ਆਈਆਂ ਖੁਸ਼ੀ ਦੇ ਵਿੱਚ ਆ ਕੇ ਉੱਥੇ। ਇਹ ਕਵੀ ਸੰਤੋਖ ਸਿੰਘ ਨੇ ਕਮਾਲ ਦੀਆਂ ਸਾਖੀਆਂ ਲਿਖੀਆਂ ਮਹਾਰਾਜ ਦੇ ਪ੍ਰਕਾਸ਼ ਦੇ ਸੰਬੰਧ 'ਚ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦੇ ਸੰਬੰਧ 'ਚ ਵੀ ਬਹੁਤ ਕਮਾਲ ਹੈ, ਉਹ ਵੀ ਪੜ੍ਹਨ ਵਾਲੀਆਂ। ਇੱਕ ਸਾਖੀ ਜਿਹੜੀ ਮੈਨੂੰ ਯਾਦ ਆਉਂਦੀ ਹੈ, ਕਦੇ ਫੇਰ ਹੋਰਾਂ ਸਾਖੀਆਂ ਦੀ ਸਾਂਝ ਪਾ ਲਾਂਗੇ। ਇਹ ਮੈਨੂੰ ਮੇਰੇ ਨਾਨੇ ਨੇ ਸੁਣਾਈ ਸੀ। ਹਰੇਕ ਸਾਖੀ ਦੇ ਵਰਜ਼ਨ ਹੈ, ਕਿਸੇ ਕੋਲੇ ਕੋਈ ਸਾਖੀ ਕਿਵੇਂ ਸੱਚੇ ਪਾਤਸ਼ਾਹ ਪਹੁੰਚਾ ਰਹੇ ਆ, ਕਿਸੇ ਕੋਲ ਕਿਵੇਂ ਪਹੁੰਚਾ ਰਹੇ ਆ, ਉਹਦੀ ਭਾਵਨਾ ਸਮਝਣ ਵਾਲੀ ਹੁੰਦੀ ਹੈ। ਉਹਦਾ ਇਹ ਨਹੀਂ ਦੇਖਣਾ ਵੀ ਫਲਾਨੀ ਥਾਂ ਤਾਂ ਹੀ ਲਿਖੀ ਹੈ ਜੀ, ਫਲਾਨੀ ਤੇ ਐਂ ਲਿਖੀ ਹੈ, ਭਾਵਨਾ ਦੇਖਣੀ ਹੈ ਉਹਦੇ ਪਿੱਛੇ ਕੀ ਕੰਮ ਕਰਦੀ ਹੈ। ਕਹਿੰਦੇ ਮਾਤਾ ਗੁਜਰੀ ਜੀ ਨੂੰ ਕਿਸੇ ਨੇ ਜਾ ਕੇ ਕਿਹਾ ਵੀ ਦਸਵੇਂ ਪਾਤਸ਼ਾਹ ਜਾਂ ਬਾਲ ਗੋਬਿੰਦ ਰਾਏ ਉਹ ਸੋਨਾ ਲਾਹ ਲਾਹ ਕੇ ਗੰਗਾ 'ਚ ਸਿੱਟੀ ਜਾਂਦੇ ਆ। ਤੇ ਜਦੋਂ ਜਾ ਕੇ ਪੁੱਛਿਆ ਵੀ ਕਿੱਥੇ ਜੇ ਸਿੱਟਿਆ ਸੀ, ਤਾਂ ਦੂਜਾ ਬਾਜੂਬੰਦ ਲਾਹ ਕੇ ਵੀ ਉਸੇ ਥਾਂ ਤੇ ਸਿੱਟਿਆ, ਇੱਥੇ ਸਿੱਟਿਆ ਸੀ। ਕਿਸੇ ਨੇ ਕਿਹਾ ਸੋਨਾ ਲਾਹ ਲਾਹ ਸਿੱਟੀ ਜਾਂਦਾ। ਤੇ ਕਹਿੰਦੇ ਮਾਤਾ ਗੁਜਰੀ ਜੀ ਬੋਲਦੇ ਆ ਵੀ ਜਿਹਨੇ ਲਾਲ ਵਾਰਨੇ ਹੋਣ, ਉਹ ਸੋਨਾ ਐਈਂ ਸਿੱਟਦਾ ਹੁੰਦਾ। ਸੋ ਇਹ ਕੁਝ ਸਾਖੀਆਂ ਜਿਹੜੀਆਂ ਚੇਤੇ ਆਈਆਂ ਸੀ, ਕਦੇ ਬਾਕੀ ਸਾਖੀਆਂ ਦੀ ਸਾਂਝ ਵੀ ਕਦੇ ਹੋਰ ਪਾਵਾਂਗੇ। ਇਹ ਕੁਝ ਚੇਤੇ ਆਈਆਂ ਸੀ, ਪਿਛਲੇ ਕੁਝ ਦਿਨਾਂ ਤੋਂ ਮਹਾਰਾਜ ਦੇ ਪ੍ਰਕਾਸ਼ ਪੁਰਬ ਲੰਘਿਆ ਹੋਣ ਕਰਕੇ ਇਹ ਪੜ੍ਹਨ ਦੇ ਵਿੱਚ ਤੇ ਉਹਦੇ ਵਿੱਚ ਰੋਜ਼ ਇਹਦੇ ਵਿੱਚੋਂ ਲੰਘ ਰਹੇ ਸੀ। ਸੋ ਬਾਕੀ ਸਾਖੀਆਂ ਦੀ ਸਾਂਝ ਵੀ ਕਦੇ ਜ਼ਰੂਰ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।